ਤੇ ਜਾਪੇ ਵਾਲੇ ਨੂੰ ਦੁੱਧ ਲੈ ਕੇ ਦੇਣਾ ਮੜੇ ਤੇ 50 ਕੁ ਰੁਪਏ ਦੇ ਰਹੇ ਦੇ।
ਕੀ ਕਰਨੇ ਨੇ 50 ਰੁਪਏ?
ਜਾਪੇ ਵਾਲੇ ਨੂੰ ਦੁੱਧ ਲੈ ਕੇ ਦੇਣਾ।
ਤੇ 50।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Grewal Punjabi Vlogs ਤੇ ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਹੋਰ ਸੁਣਾਓ ਜੀ, ਕਿਵੇਂ ਹੋ ਸਾਰੇ? ਮੈਂ ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਤੇ ਚਲੋ, ਜਿਹੜਾ ਅੱਜ ਵਾਲਾ ਵਲੌਗ ਹੈ ਨਾ, ਇਹ ਬਹੁਤ ਜ਼ਿਆਦਾ ਇੰਟਰਸਟਿੰਗ ਹੈ। ਮੈਂ ਜ਼ਿਆਦਾ ਟਾਈਮ ਨਾ ਲੈਂਦੀ ਹੋਈ ਤੁਹਾਨੂੰ ਦੱਸਦੀ ਹਾਂ। ਤੇ ਅੱਜ ਆਪਣੇ ਗੇਟ ਦੇ ਵਿੱਚ, ਆਪਣੇ ਗੇਟ ਦੇ ਬਿਲਕੁਲ ਸਾਹਮਣੇ ਹੈ ਨਾ, ਜਿਹੜੇ ਗੱਡੀ ਲੁਹਾਰ ਨੇ, ਗੱਡੀ ਵਾਲੇ, ਤੇ ਕੱਲ ਪਰਸੋਂ ਦੇ ਉਹ ਆਏ ਹੋਏ ਨੇ। ਤੇ ਚਲੋ ਆਪਾਂ ਚੱਲਦੇ ਹਾਂ ਤੇ ਉਹਨਾਂ ਦਾ ਰਹਿਣ ਸਹਿਣ ਦੇਖਦੇ ਹਾਂ, ਤੇ ਜਰੂਰ ਦੇਖਿਓ ਜੀ ਉਹਨਾਂ ਦਾ ਰਹਿਣ ਸਹਿਣ। ਆਪਣੇ ਘਰਾਂ ਦਾ ਹੈਗਾ ਜਿਹੜਾ, ਉਹ ਤਾਂ ਆਪਾਂ ਰੋਜ਼ ਹੀ ਦੇਖਦੇ ਹਾਂ ਹਨਾ, ਪਿੰਡਾਂ ਦਾ ਜਾਂ ਸ਼ਹਿਰਾਂ ਦਾ, ਬਾਹਰ ਦਾ ਹਨਾ, ਫੋਰਨ ਦਾ, ਵੀ ਆਪਾਂ ਕਿਵੇਂ ਰਹਿੰਦੇ ਹਾਂ। ਅੱਜ ਆਪਾਂ ਉਹਨਾਂ ਨੂੰ ਦੇਖਦੇ ਹਾਂ ਵੀ ਉਹ ਕਿਵੇਂ ਰਹਿੰਦੇ ਨੇ। ਬਾਹਰੇ ਆਪਣੇ ਗੇਟ ਦੇ ਵਿੱਚ ਹੈਗਾ ਜਿਹੜਾ ਗੌਰਮੈਂਟ ਸਕੂਲ ਆ, ਉਹਦੇ ਵਿੱਚ ਉਹ ਰਹਿ ਰਹੇ ਨੇ। ਤੇ ਚਲੋ ਜੀ, ਆਪਾਂ ਜਾ ਕੇ ਦੇਖਦੇ ਹਾਂ ਉਹਨਾਂ ਦਾ ਰਹਿਣ ਸਹਿਣ ਕਿਹੋ ਜਿਹਾ, ਤੇ ਤੁਸੀਂ ਬਣੇ ਰਹੋ ਵਲੌਗ ਦੇ ਨਾਲ। ਚਲੋ ਰਮੀਤ, ਮੈਂ ਵੀ ਆ ਗਈ। ਚਲੋ ਜੀ, ਉਹ ਬੈਠੇ ਨੇ ਆਪਣੇ ਸਾਹਮਣੇ ਨਾ ਸਕੂਲ ਦੇ ਵਿੱਚ, ਉੱਥੇ ਚੱਲਦੇ ਆਂ ਤੇ ਕਰਦੇ ਆਂ ਉਹਨਾਂ ਨਾਲ ਗੱਲਾਂ ਬਾਤਾਂ ਤੇ ਦੇਖਦੇ ਆਂ ਉਹਨਾਂ ਦਾ ਰਹਿਣ ਸਹਿਣ। ਆਪਾਂ ਆਪਣੀ ਘਰਾਂ ਦੀ ਜ਼ਿੰਦਗੀ ਤਾਂ ਰੋਜ਼ ਹੀ ਦੇਖਦੇ ਆਂ ਤੇ ਇਹਨਾਂ ਦੀ ਦੇਖਦੇ ਆਂ ਵਿਚਾਰੇ ਕਿਸ ਤਰ੍ਹਾਂ ਰਹਿੰਦੇ ਨੇ। ਰਾਤ ਵੀ ਅਸੀਂ ਦੇਖਿਆ ਹੈ ਨਾ, ਇਹ ਇੱਥੇ ਗਰਾਊਂਡ 'ਚ ਲਾਈਟਾਂ ਜਗਦੀਆਂ ਨੇ ਤੇ ਉਹਨਾਂ ਦੇ ਨੀਚੇ ਇਹ ਰਹਿੰਦੇ ਸੀਗੇ। ਤੇ ਆਪਣੇ ਸਾਹਮਣੇ, ਬਿਲਕੁਲ ਆਪਣੇ ਗੇਟ ਦੇ ਸਾਹਮਣੇ ਨੇ ਜੀ ਇਹ ਬੈਠੇ। ਤੇ ਉਹਨਾਂ ਨੂੰ ਆਪਾਂ ਦੇਖਦੇ ਹਾਂ ਉਹਨਾਂ ਦਾ ਰਹਿਣ ਸਹਿਣ ਕਿਸ ਤਰ੍ਹਾਂ ਦਾ। ਤੇ ਆਜੋ ਜੀ ਫਿਰ ਚੱਲੀਏ। ਰਵਨੀਤ ਆ ਜਾ।
ਉਹ ਦੇ ਲਾ, 500 ਦੇ ਦੇ।
ਕੋਈ ਨਾ, ਐਂ ਬੈਠ ਜਾਓ ਤੁਸੀਂ, ਉਰੇ ਆ ਜਾਓ ਮੰਜੇ ਤੇ।
ਲਾਈ ਜੋ ਮੰਜੇ ਤੇ ਆ ਜਾ।
ਆ ਚੁੱਲ੍ਹਾ ਬਣਾਇਆ ਤੁਸੀਂ?
ਹਾਂ, ਚੁੱਲ੍ਹਾ ਬਣਾਇਆ।
ਆ ਚੁੱਲ੍ਹੇ ਤੇ ਬਣਾਉਂਦੇ?
ਆ ਕੁੱਤਾ ਨਾ।
ਇੱਥੇ ਰੋਟੀ ਰੋਟੀ ਬਣਾ ਲੈਂਦੇ ਹੋ?
ਹਾਂ, ਅਸੀਂ ਇੱਥੇ ਰੋਟੀ ਰੋਟੀ ਬਣਾ
ਇਹਦੇ ਤੇ ਕਿਵੇਂ ਬਣਾਉਂਦੇ ਹੋ ਰੋਟੀ ਫਿਰ ਤੁਸੀਂ?
ਇੱਥੇ ਅਸੀਂ ਪਾਥੀਆਂ ਪੁੱਥੀਆਂ ਲਾ ਕੇ ਵੀਰੇ।
ਅੱਛਾ।
ਹਾਂ, ਇਹਨਾਂ ਤੇ ਵੀ ਮਾਰੋ।
ਹਾਂ,
ਆ ਪੀੜੀ ਆ, ਉੱਚੀ ਪੀੜੀ ਤੇ ਉਹ ਕਰ ਲੈ।
ਪਾਥੀਆਂ ਪੁੱਥੀਆਂ ਲਾ ਕੇ ਅਸੀਂ ਇਹ ਤੇ ਚੁੱਲ੍ਹਾ ਬਣਾ ਕੇ ਤੇ ਰੋਟੀਆਂ ਬਣਾਉਂਦੇ ਹਾਂ।
ਅੱਛਾ, ਤੁਹਾਨੂੰ ਵਧੀਆ ਲੱਗਦਾ ਐਵੇਂ ਰਹਿਣਾ?
ਬਹੁਤ ਵਧੀਆ ਲੱਗਦਾ ਸਾਨੂੰ। ਸਾਨੂੰ ਘਰਾਂ 'ਚ ਬਲਕਿ ਵਧੀਆ ਨੀ ਲੱਗਦਾ।
ਘਰਾਂ 'ਚ ਰਹਿਣਾ ਵਧੀਆ ਨਹੀਂ ਲੱਗਦਾ?
ਨਾ, ਘਰਾਂ 'ਚ ਰਹਿਣਾ ਵਧੀਆ ਹੁੰਦਾ, ਖੁੱਲੇ 'ਚ ਅਸੀਂ ਆਦਤ ਪਈ ਹੋਈ ਸਾਡੀ ਖੁੱਲੇ ਦੀ।
ਅੱਛਾ, ਤੁਹਾਨੂੰ ਔਖਾ ਤਾਂ ਨਹੀਂ ਲੱਗਦਾ ਐਵੇਂ?
ਨਾ, ਨਹੀਂ ਲੱਗਦਾ। ਕਿਉਂ ਅਸੀਂ ਸ਼ੁਰੂ ਤੋਂ ਬਚਪਨ ਤੋਂ ਬਾਹਰ ਰਹਿ ਗਏ ਨਹੀਂ, ਤਾਂ ਕਰਕੇ ਸੁਭਾਅ ਇੱਦਾਂ ਦਾ ਹੀ ਪੈ ਗਿਆ।
ਹਾਂਜੀ। ਉੱਦਾਂ ਵੀ ਤੁਹਾਡੀ ਪਿਕਨਿਕ ਹੋਈ ਜਾਂਦੀ ਹੈ ਹਨਾ?
ਹਾਂ।
ਤੇ ਫਿਰ ਤੁਸੀਂ ਇੱਕ ਦੋ ਦਿਨ ਰੁਕ ਕੇ ਫਿਰ ਹੋਰ ਕਿਤੇ?
ਲਾ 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 ਹਾਂ, ਦੋ ਦਿਨ ਉਰੇ, ਜਿਵੇਂ 2 ਦਿਨ ਤੋਂ ਬਾਅਦ ਅਸੀਂ ਹੋਰ ਕਿਤੇ ਗਾਹਾਂ ਵਗ ਜਾਂਦੇ। ਬਸ ਐਵੇਂ ਹਿੱਲਾ ਹੀ ਬਣਿਆ ਹੋਇਆ ਪਿੰਡਾਂ 'ਚ ਪਿੰਡ ਦਾ ਸਾਡਾ।
ਹਰਿਆਣੇ ਤੋਂ ਆਏ ਹੋ ਜਾਂ ਕਿੱਥੋਂ?
ਹਾਂ, ਹਰਿਆਣੇ ਤੋਂ ਆਏ ਸੀ। ਵੈਸੇ ਸਾਡੇ ਸੁਨਾਮ ਨੇ ਸਾਈ ਕਲੋਨੀਆਂ 'ਚ ਮਕਾਨ ਸਾਡੇ ਦਾ।
ਅੱਛਾ।
ਹਾਂ।
ਅੱਛਾ, ਸੁਨਾਮ ਕਲੋਨੀ 'ਚ।
ਹਾਂ, ਸੁਨਾ ਅਸੀਂ ਰਹਿੰਦੇ ਨਹੀਂ ਜੀ ਮਕਾਨਾਂ 'ਚ, ਕਿਉਂ ਸਾਨੂੰ ਆਦਤ ਪੈ ਗਈ ਬਸ ਪਿੰਡਾਂ 'ਚ ਫਿਰ ਕੇ।
ਨਹੀਂ, ਮਕਾਨਾਂ 'ਚ ਫਿਰ ਕਿਉਂ ਨਹੀਂ ਰਹਿੰਦੇ?
ਫੇਰ ਜੇ ਤੁਹਾਡੇ ਮਗਰ ਕੋਈ ਐ ਲੋੜ ਪੈ ਜੇ ਫੇਰ?
ਹਾਂ, ਅਸੀਂ ਬੱਕਰੇ ਬੁੱਕਰਿਆਂ ਵਪਾਰ ਕਰਦੇ ਹਾਂ, ਜਿਵੇਂ ਅਸੀਂ ਬੱਕਰੇ ਪਾਲ ਲੈਂਦੇ ਹਾਂ।
ਜੇ ਤੁਹਾਡੇ
ਅੱਛਾ।
ਹਾਂ, ਇਹਨਾਂ ਨੂੰ ਵੇਚ ਲੈਂਦੇ ਅਸੀਂ ਪਿੰਡਾਂ ਪਿੰਡਾਂ 'ਚ ਫਿਰ।
ਅੱਛਾ, ਬੱਚੇ ਵੀ ਵੇਚਦੇ ਹੋ?
ਛੋੜ ਸੋ ਹਾਂ ਬੱਚੇ।
ਹੋਰ ਇਹਨੂੰ ਬਿਨਾਂ ਕੀ ਕੰਮ ਕਰਦੇ ਹੋ ਬੱਕਰੇ ਤੋਂ?
ਹਾਂ, ਰੇਸਰ ਬੱਚੇ ਨਹੀਂ ਮਾਰਦੇ ਨਹੀਂ ਬੱਕਰੇ, ਰੇਸਰ ਬੱਚੇ ਵੀ ਵੇਚਦੇ ਅਸੀਂ।
ਠੀਕ ਹੈ। ਤੇ ਫਿਰ ਰਹਿਣ ਨੂੰ ਰਾਤ ਨੂੰ ਮੱਛਰ ਮੁੱਛਰ ਤਾਂ ਨਹੀਂ ਲੜਦਾ?
ਮੱਛਰ ਮੁੱਛਰ ਪੱਖੇ ਪੁੱਖੇ ਲਾ ਲੈਂਦੇ ਆ।
ਅੱਛਾ।
ਹਾਂ, ਪੱਖੇ ਪੁੱਖੇ ਲਾ ਲੈਂਦੇ ਆ ਅਸੀਂ।
ਕਿੰਨੇ ਜਾਣੇ ਹੋ ਤੁਸੀਂ ਸਾਰੇ ਫਿਰ?
ਅਸੀਂ ਸਾਰੇ ਦੇ ਸਾਰੇ ਉਰੇ।
ਕਿੰਨੀਆਂ ਗੱਡੀਆਂ ਨੇ?
ਸਾਡੀ ਗੱਡੀਆਂ ਪੰਜ ਗੱਡੀਆਂ ਨੇ ਉਰੇ।
ਕੱਲ ਨੂੰ ਤੁਸੀਂ ਜਾਵੋਗੇ ਇੱਥੋਂ?
ਹਾਂ, ਕੱਲ ਨੂੰ ਅਸੀਂ ਜਾਵਾਂਗੇ। ਅਸੀਂ ਕੱਲ ਨੂੰ ਪਰਸੋਂ ਨੂੰ ਵਗ ਜਾਵਾਂਗੇ ਅਸੀਂ।
ਅੱਛਾ, ਕੱਲ ਨੂੰ ਪਰਸੋਂ ਨੂੰ ਜਾਓ।
ਹਾਂ, ਅਸੀਂ ਪਿੰਡ ਪਿੰਡ ਫਿਰਦੇ ਰਹਿੰਦੇ ਆ ਨੀ, ਤਾਂ ਕਰਕੇ ਇੱਕ ਪਿੰਡ 'ਚ ਸਾਡਾ ਜੀਅ ਨੀ ਲੱਗਦਾ। ਇੱਕ ਰਾਤ ਕਿੱਥੇ, ਦੋ ਰਾਤਾਂ ਕਿੱਥੇ ਐ ਕੱਟਦੇ ਨੇ।
ਕੱਲ ਨੂੰ ਹੁਣ ਜੇ ਤੁਹਾਨੂੰ ਲੱਗੇ ਫਿਰ ਤੁਹਾਨੂੰ ਮਾਸਟਰ ਤਾਂ ਨਹੀਂ ਕਹਿਣਗੇ?
ਨਾ, ਨਹੀਂ ਕਰਦੇ ਮਾਸਟਰ।
ਤੁਹਾਨੂੰ ਏਦਾਂ ਕੋਈ ਦਿੱਕਤ ਤਾਂ ਨਹੀਂ ਆਉਂਦੀ ਹੈਗੀ ਵੀ?
ਨਾ, ਕੋਈ ਦਿੱਕਤ ਨਹੀਂ ਆਉਂਦੀ, ਕੋਈ ਦਿੱਕਤ ਨਹੀਂ ਆਉਂਦੀ। ਕਿਉਂ ਸਾਡਾ ਸੁਭਾਅ ਪੈ ਗਿਆ, ਅਸੀਂ ਬਾਹਰ ਰਾਤ ਦਿਨ ਬਚਪਨ ਤੋਂ ਹੀ ਸੁਭਾਅ ਲੈ ਕੇ। ਜਿਵੇਂ ਤੁਸੀਂ ਘਰਾਂ 'ਚ ਰਹਿੰਦੇ ਹੋ, ਤੁਸੀਂ ਬਾਹਰ ਰਹੋਗੇ ਤਾਂ ਤੁਹਾਨੂੰ ਹਨੇਰੀ ਵੀ ਐਵੇਂ ਲੱਗੂ ਜਿਵੇਂ ਤੂਫਾਨ ਆ, ਭੁਚਾਲ ਆਉਂਦਾ।
ਹਾਂ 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 ਹਾਂ।
ਕਿਉਂ ਤੁਸੀਂ ਆਦਤ ਪੈ ਗਈ ਤੁਹਾਡੇ ਅੰਦਰ।
ਸਾਨੂੰ ਤਾਂ ਰਾਤ ਜਦੋਂ ਹਵਾ ਚੱਲੀ, ਮੈਨੂੰ ਤਾਂ ਐ ਹੋ ਗਿਆ, ਮੈਂ ਕਿਹਾ ਹਵਾ ਆ ਗਈ, ਅਸੀਂ ਆਪਦਾ ਸਾਰਾ ਸਮਾਨ ਸੰਭਾਲਣ ਲੱਗ ਗਏ।
ਹਾਂ ਹਾਂ ਹਾਂ
ਤੇ ਮੈਂ ਕਿਹਾ ਉਹ ਵਿਚਾਰੇ ਬੈਠੇ ਨੇ, ਉਹਨਾਂ ਨੂੰ ਕਿੰਨਾ ਐ ਲੱਗਦਾ ਹੋਊਗਾ। ਤੁਹਾਨੂੰ ਤਾਂ ਨਹੀਂ ਡਰ ਲੱਗਿਆ?
ਹਾਂ। ਨਹੀਂ, ਸਾਨੂੰ ਬਿਲਕੁਲ ਨਹੀਂ ਲੱਗ ਗਿਆ। ਸ਼ੇਰੂ ਚੱਲ ਨਾ, ਨਹੀਂ ਵੜਦਾ।
ਡਾਲੇ ਦਾ ਕੁੱਤਰੀ ਬੱਕ
ਨਹੀਂ, ਇੱਥੋਂ ਇੱਥੋਂ ਵੜ। ਜਦੋਂ ਨਹੀਂ ਸਾਨੂੰ ਡਰ ਲੱਗਿਆ, ਪਤਾ ਕੀ ਹੈਗਾ, ਸਾਡੀ ਸ਼ੁਰੂ ਚ ਬਚਪਨ ਚ ਅਸੀਂ ਆਦਤ, ਸਾਡੀ ਆਦਤ ਪੈ ਗਈ ਦੀ ਇੱਕ ਬਸ ਬਾਹਰ ਰਹਿਣ ਤੋਂ ਹੀ।
ਹਾਂ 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 ਹਾਂ
ਹਾਂ, ਅਸੀਂ ਜਦੋਂ ਦੀ ਫਿਰ ਬਾਹਰ ਦੀ ਆਦਤ ਪਈ ਹੋਈ ਨਹੀਂ, ਸਾਨੂੰ ਐ ਲੱਗਦਾ ਬਲਕਿ ਹਵਾ ਤਾਂ ਆਉਂਦੀ, ਸਾਨੂੰ ਵਧੀਆ ਮਹਿਸੂਸ ਹੁੰਦਾ ਬਈ ਵੀ ਹਵਾ ਠੰਡੀ ਲੱਗਦੀ, ਵਧੀਆ ਨੀਂਦ ਸੌਖੀ ਆਊ। ਹਾਂ ਹਾਂ, ਪਾਸੇ ਦੇਖੀ ਵਾਰ। ਹੋਰ ਫਿਰ ਸਾਡੀ ਆਦਤ ਨਹੀਂ ਪਈ ਤਾਂ ਕਰਕੇ ਫਿਰ ਜਿਵੇਂ ਹੁਣ ਤੁਸੀਂ ਅੰਦਰ ਰਹਿੰਦੇ ਹੋ, ਤੁਹਾਨੂੰ ਥੋੜੀ ਹਵਾ ਵੀ ਐਂ ਲੱਗਦੀ ਜਿਵੇਂ ਭੁਚਾਲ ਆਊ।
ਹਾਂ ਹਾਂ, ਸਹੀ ਗੱਲ ਹੈ। ਹੋ ਜਾਓ ਇੱਧਰ ਨੂੰ।
ਹਾਂ, ਵੀ ਆ ਗਿਆ।
ਹਾਂ, ਐ ਮੂੰਹ ਦੇ
ਮੂੰਹ, ਹਾਂ, ਠੀਕ ਹੈ, ਠੀਕ ਹੈ।
ਔਰ ਨਾ ਟੇਲਾ ਤੇਰਾ ਕੁੱਤਰਾ ਮਾਰ ਰੱਖਿਆ ਕਰ
ਹਾਂ, ਤੇ ਮੱਛਰ ਤਾਂ ਸਾਈਡ ਤੇ ਹੋਣਾ ਹੋ ਜਾ।
ਆ ਕੇ ਦਿਖਾ।
ਬੱਕਰੇ ਮੁੰਡੂ ਖਾਲਾ ਲਾ ਲੈਣਾ ਕੀ ਬਾਲੀ ਹੈ।
ਜਦੋਂ ਸਾਡੇ ਐ ਹੁੰਦੇ ਹੈਗਾ ਵੀ ਵਧੀਆ ਵੀ ਮਹਿਸੂਸ ਹੁੰਦੇ ਤੁਸੀਂ ਬਾਹਰ ਰਹਿੰਦੇ ਆ ਨੀ, ਸਾਨੂੰ ਖੁੱਲੇ 'ਚ ਰਹਿਣਾ ਵਧੀਆ ਲੱਗਦਾ।
तुम्हारा बाकर है के था मारू कहीं जाए नहीं मारू तो लेक थी तुम्हारा बाकर ले तेरे बराबर
ਹਾਂ, ਸਾਨੂੰ ਆਦਤ ਨਹੀਂ ਹੈਗੀ ਘਰਾਂ 'ਚ। ਹੁਣ ਸਾਡੇ ਘਰ ਮਕਾਨ ਬਣੇ ਹੋਏ ਨੇ, ਬਸ ਉੱਥੇ ਵੀ ਰਹਿੰਦੇ ਹੀ ਨਹੀਂ ਅਸੀਂ। ਮਹਾਰਾਣਾ ਪ੍ਰਤਾਪ ਦੀ ਔਲਾਦ ਆ ਨਹੀਂ, ਮਗਰੋਂ ਪਿੱਛੋਂ ਚਿਤੌੜਗੜ੍ਹ ਤੋਂ।
लाल वाला पूरा क्लियर समझो।
ਹਾਂ, ਇੱਕ ਮਿੰਟ, ਇੱਕ।
ਹਾਂ ਹਾਂ, ਅਸੀਂ ਗੱਡੀ ਵਾਲੇ ਹਾਂ।
ਤੁਸੀਂ ਗੱਡੀ ਵਾਲੇ ਹੋ? ਅੱਛਾ
ਆਇਓ ਹਦਾ ਅਸੀਂ ਗੱਡੀ ਵਾਲੇ, ਜਿਵੇਂ ਕਿ ਹੁਣ ਮੰਨ ਕੇ ਚੱਲ ਅਸੀਂ ਪਿੱਛੋਂ ਚਿਤੌੜਗੜ੍ਹ ਤੋਂ ਨਿਕਲੇ ਹੋਏ ਹਾਂ।
ਅੱਛਾ।
ਠੀਕ ਹੈ।
ਹਾਂ, ਚਿਤੌੜਗੜ੍ਹ ਤੋਂ ਨਿਕਲੇ ਹੋਏ, ਚਿਤੌੜਗੜ੍ਹ ਤੋਂ ਸਾਡੇ ਉਸ ਬਖਸ਼ੀਸ਼ ਸਾਡੇ ਰਾਜਾ ਮਹਾਰਾਜੇ ਨੇ, ਜਿਹੜਾ ਸਾਡਾ ਦਾਦਾ ਪੜਦਾਦਾ ਸੀਗਾ ਮਹਾਰਾਣਾ ਪ੍ਰਤਾਪ, ਉਹਨਾਂ ਨੇ ਸਾਨੂੰ ਬਖਸ਼ੀਸ਼ ਦੇ ਦਿੱਤੀ ਸੀ।
ਹਾਂਜੀ।
ਕਿਉਂ ਇੱਕ ਥਾਂ ਅਸੀਂ ਰਿਹਾ ਕਰਦੇ, ਜਿਹੜੇ ਅੰਦਰ ਸਾਡੇ ਜਵਾਕ ਕੁੜੀਆਂ ਬਾਹਲੀ ਸੋਹਣੀਆਂ ਹੋਇਆ ਕਰਦੀ।
ਹੂੰ
ਉੱਥੇ ਕਿਸੇ ਨੇ ਸਾਡੀ ਕੁੜੀ ਐ ਕਹਿਤੀ ਸੀ ਭਈ ਤੁਸੀਂ ਸੋਹਣੀ ਕੁੜੀ ਹੈਗੀ, ਸਾਡੀ ਬਿਰਾਦਰੀ ਦਾ ਬਾਹਰ ਤੋਂ, ਜਿਵੇਂ ਹੁਣ ਉਹ ਜਾਟ ਜ਼ਮੀਂਦਾਰ ਸੀ, ਸਾਡੀ ਰਾਜਪੂਤ ਚੌਹਾਨ ਜਾਤ, ਸਾਡੇ ਤੋਂ ਅੱਧ ਬਿਰਾਦਰੀ ਸਾਡੀ ਕੁੜੀ ਦਾ ਸਾਕ ਮੰਗਣ ਲੱਗ ਰਹੀ ਸੀ, ਅਸੀਂ ਨੇ ਦਿੱਤਾ ਨਹੀਂ। ਫਿਰ ਜਿਹੜਾ ਸਾਡਾ ਦਾਦਾ ਪੜਦਾਦਾ ਨਹੀਂ ਸੀ, ਉਹਨੇ ਐ ਕਹਿਤਾ ਸੀ ਬਈ ਤੁਸੀਂ ਹੁਣ ਇੱਕ ਥਾਂ ਨਹੀਂ ਰਹਿਣਾ, ਆਪਾਂ ਨੇ ਰੁਕਣਾ ਨਹੀਂ ਹੈ ਕਿਤੇ ਵੀ, ਆਪਾਂ ਨੇ ਪਿੰਡ ਪਿੰਡ ਫੜਨਾ ਨਾ, ਆਪਾਂ ਨੇ ਸੱਤ ਥੱਲੇ ਰਹਿਣਾ।
ਹੂੰ ਹੂੰ। ਠੀਕ ਹੈ।
ਫਿਰ ਜਦੋਂ ਦੇ ਅਸੀਂ ਨਿਕਲੇ, ਉੱਥੋਂ ਦੇ ਨਿਕਲੇ ਹੋਏ ਸੀ, ਅਸੀਂ ਉੱਥੇ ਨਿਕਲੇ ਸੀ ਜਦੋਂ ਦੇ ਪਿੰਡ ਪਿੰਡ ਖੜ ਕਿਤੇ ਇੱਕ ਪਿੰਡ 'ਚ ਦੋ ਰਾਤਾਂ ਤਿੰਨ ਰਾਤਾਂ ਵੱਧ ਤੋਂ ਵੱਧ ਲਾ ਕੇ ਚੱਲ 5 ਦਿਨ।
तारीख होई थोड़ा सही है, थोड़ा सही है।
ਆ ਗੁੱਡੀ ਦੇ ਹੀ ਸ਼ਰਾਬ ਲੱਗਿਆ ਹੋਇਆ ਵੀਰੇ ਸਾਨੂੰ।
ਹਾਂ, ਸਾਡੇ ਦਾਦੇ
ਹਾਂ
ਪਹਿਲਾਂ ਤਾਂ ਤੁਹਾਡਾ ਪਹਿਰਾਵਾ ਵੀ ਦੂਜਾ ਹੁੰਦਾ ਸੀ, ਹੁਣ ਤਾਂ
ਨੇ ਸ਼ਰਾਬ ਠੀਕ ਹੈ।
ਹਾਂ, ਭਰੇਵਾ ਹੁੰਦਾ ਸੀ ਵੀਰੇ ਸਾਡੇ, ਉਹ ਕੱਪੜੇ ਹੁੰਦੇ ਸੀ ਮਣਕੇ ਵਾਲੇ, ਚਾਦਰੇ ਚੁਦਰੇ ਉਹ ਹੁੰਦੇ ਸੀ।
ਘੱਗਰੀਆਂ ਘੁੱਗਰੀਆਂ
ਉਹਦੇ ਕਰਕੇ ਨਾ ਜਦੋਂ ਅਸੀਂ ਚਿਤੌੜਗੜ੍ਹ ਤੋਂ ਨਿਕਲੇ ਸੀ, ਉਦੋਂ ਕਰਕੇ ਉਹਨਾਂ ਗੁੜੀਆ ਦੀ ਸ਼ਰਾਬ ਹੈ, ਬਸ ਉਹ ਸ਼ਰਾਬ ਕਰਕੇ ਅਸੀਂ ਭਟਕਦੇ ਹਾਂ।
ਠੀਕ ਆ, ਠੀਕ ਹੈ।
ਹਾਂ, ਬਾਕੀ ਕੋਈ ਵੀਰੇ ਹੈਗਾ।
ਹੈਗਾ
ਅੱਛਾ।
ਹੁਣ ਵੀਰੇ ਪਤਾ ਕੀ ਗੱਲ ਹੈ, ਜਿਵੇਂ ਹੁਣ ਪਿੰਡ ਪਿੰਡ ਅਸੀਂ ਫਿਰਦੇ ਆ, ਹੁਣ ਮਾਹੌਲ ਕਰਾ ਕੁੱਤੇ ਮਗਰ ਲੱਗ ਜਾਂਦੇ ਨੇ ਭਾਈ।
ਹਾਂ।
ਕੁੱਤੇ ਮਗਰ ਲੱਗ ਜਾਂਦੇ।
ਹੂੰ
ਫਿਰ ਹੁਣ ਜਵਾਕ ਨੇ ਉਹ ਟਿੱਚਰਾਂ ਕਰਦੇ ਨੇ।
ਹਾਂ।
ਪਹਿਲਾਂ ਚਿਮਟੇ ਖੁਰਚਣੇ ਹੁੰਦੇ, ਉਹਨਾਂ ਨੂੰ ਪਸੰਦ ਕਰਦੇ ਨਹੀਂ।
ਹੁਣ ਰੈਡੀਮੇਡ ਸਮਾਨ ਵਿਕਣ ਲੱਗਿਆ ਮੁੱਲ ਦਾ।
ਸਾਰਾ ਦੂਜਾ ਸਮਾਨ ਹੋ ਗਿਆ ਵੀਰੇ। ਆਹ ਗੱਲਾਂ ਕਰਕੇ ਨਾ ਅਸੀਂ ਸਾਰਾ ਭਰੇਵਾ ਬਦਲਤਾ।
ਹੂੰ ਹੂੰ
ਹੁਣ ਸਾਡੇ ਮੰਜੇ ਰਹਿ ਗਏ, ਰੇੜੇ ਰਹਿ ਗਏ, ਬਸ ਆਹ ਚੀਜ਼ਾਂ ਰਹਿ ਗਈਆਂ ਹੁਣ।
ਹੂੰ ਹੂੰ।
ਬੈਠ ਕੇ ਰਹਿ ਗਏ,
ਹੁਣ
ਆ ਚੁੱਲ੍ਹੇ ਕਿਵੇਂ ਕਰਦੇ ਅਸੀਂ, ਥੱਲੇ ਚੁੱਲ੍ਹੇ ਕਰਦੇ, ਚਾਏ
ਬੱਚਿਆਂ ਦੇ ਸ਼ੌਂਕ ਹੈ ਸਾਨੂੰ।
ਅੱਜ ਸੋਹਣੇ ਵਾਲੀ ਗੱਲ ਤਾਂ ਤੁਹਾਡੀ ਵਧੀਆ, ਤੁਹਾਡੇ ਬੱਚੇ ਬਹੁਤ ਸੋਹਣੇ ਨੇ ਹਨਾ, ਤੁਹਾਡੀਆਂ ਕੁੜੀਆਂ ਸਾਰੇ ਸੁਨੱਖੇ ਨੇ।
ਤੇ ਕਰਦੇ। ਹਾਂ, ਸਾਡੀ ਕੁੜੀਆਂ ਬੱਚੇ ਬੋਲ ਸੁਨੱਖੇ ਨੇ, ਕਿਉਂ ਅਸੀਂ ਇੰਨੇ ਬਾਹਰ ਰਹਿੰਦੇ ਧੁੱਪਾਂ 'ਚ।
ਹਾਂ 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 ਹਾਂ। ਉਹ ਮੁੰਡਾ ਦੇਖ ਕਿੰਨਾ ਸੋਹਣਾ ਨਾ।
ਦੇਖ ਆਈਆਂ ਉਹ
ਫਿਰ ਵਿਆਹ ਜਦੋਂ ਤੁਸੀਂ ਕੋਈ ਵਿਆਹ ਕਰਦੇ ਹੋ ਜਾਂ ਕੋਈ ਹੋਰ ਪ੍ਰੋਗਰਾਮ, ਉਹ ਕਿਵੇਂ ਕਰਦੇ ਹੋ ਤੁਸੀਂ? ਹੋਰ ਰਿਸ਼ਤੇਦਾਰ, ਹਾਂ, ਜਾਂ ਉਹ ਕਿਵੇਂ ਹੁੰਦਾ, ਉਹ ਦੱਸੋ।
ਸਾਡੇ ਜੀ ਬਸ, ਹਾਂ ਹਾਂ, ਸਾਡੇ ਮਤਲਬ ਗੋਤ ਅੱਡ ਹੁੰਦੀ ਹੈ ਭਾਈ।
ਉਹ ਆ ਕੇ ਤੇ
ਹੂੰ
ਜਿਵੇਂ ਹੁਣ ਜੱਟ ਦੇ ਵੀ ਹੈ ਸਾਗ ਤਾਂ ਜੱਟਾਂ ਦੇ ਜੱਟ ਹੀ ਹੁੰਦੀ ਹੈ,
ਹੂੰ। ਹਾਂਜੀ ਹਾਂ।
ਹੂੰ
ਉਹਨਾਂ ਦੀ ਗੋਤਾ ਅੱਡ ਅੱਡ ਹੁੰਦੀ ਹੈ ਵੀਰੇ।
ਤਿੰਨ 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 ਛੱਡ ਦਿੰਦੇ ਅਸੀਂ, ਤਿੰਨ ਉਹ ਛੱਡ ਦਿੰਦੇ ਆ।
ਹੂੰ
ਗੋਤ ਅੱਡ ਹੁੰਦੀ ਹੈ, ਜਿਵੇਂ ਆਪਣੇ ਠਾਕਰਾਂ ਹੁੰਦੀ, ਰਾਜਪੂਤ ਹੁੰਦੇ, ਚੌਹਾਨ ਹੁੰਦੇ ਨੇ, ਸਾਡੇ
ਹਾਂ, ਤਿੰਨ ਮਾਂ ਦਾ, ਨਾਨੀ ਦਾ।
ਹੂੰ ਹੂੰ।
ਐ ਹੁੰਦੇ ਨੇ ਵੀਰੇ।
ਠੀਕ ਹੈ।
ਹਾਂ,
ਨਹੀਂ, ਫਿਰ ਕਰਦੇ ਕਿੱਥੇ ਹੋ ਤੁਸੀਂ? ਇੱਦਾਂ ਹੀ ਜਿਵੇਂ ਉਰੇ ਬੈਠੇ
ਹਾਂ, ਇਦਾਂ ਹੀ
ਉਰੇ
ਹੋ ਇੱਥੇ ਹੀ?
ਬਾਹਰ।
ਜਿਵੇਂ ਹੁਣ ਉਰੇ ਸਾਕ ਕਰ ਲਿਆ ਸੀ, ਅੱਜ ਕੁੜੀਆਂ ਦਾ ਸਾਕ ਹੀ ਕਰਿਆ ਸੀ ਅਸੀਂ।
ਹਾਂ, ਠੀਕ ਹੈ।
ਅੱਜ ਤੁਸੀਂ ਤਾਂ ਹੀ ਡੀ ਉਹ ਲਾਈ ਰੱਖ ਅੱਜ
ਹਾਂ, ਮੰਨ ਲੈ।
ਹਾਂ ਹਾਂ
ਹਾਂ ਹਾਂ ਹਾਂ, ਮੂੰਹ ਜ਼ਬਾਨੀ ਕਰ ਲਿਆ ਵੀਰੇ, ਪੰਚਾਇਤ ਪਾ ਲਈ ਅਸੀਂ।
ਅੱਛਾ, ਉਹ ਬਾਹਰੋਂ ਆਏ ਸੀਗੇ ਬੰਦੇ?
ਹਾਂ ਹਾਂ ਹਾਂ
ਹਾਂ, ਬਾਹਰੋਂ ਆਏ ਸੀਗੇ ਬੰਦੇ।
ਅੱਛਾ, ਸਾਰਾ ਦਿਨ ਸਪੀਕਰ ਚੱਲਿਆ
ਹਾਂ, ਬਸ ਉਹ ਗੱਲਾਂ ਬਾਤਾਂ ਕਰਕੇ ਸਾਕ ਕਰ ਲਿਆ, ਮੂੰਹ ਜ਼ਬਾਨੀ ਫੈਸਲੇ ਹੋ ਗਏ।
ਹਾਂ, ਸਾਰਾ ਦਿਨ
ਹੁਣ ਵਿਆਹ ਅਸੀਂ ਮੰਨ ਲਾ ਜਿਵੇਂ ਸਿਆਲ ਦੇ ਵਿੱਚ ਕਰਾਂਗੇ।
ਸਾਡੀ ਜ਼ਬਾਨਾਂ ਚੱਲਦੀਆਂ ਨੇ।
ਵਿਆਹ?
ਹਾਂ,
ਠੀਕ ਹੈ।
ਵਿਆਹ ਫਿਰ ਕਿੱਥੇ ਕਰੋਗੇ?
ਠੰਡ 'ਚ ਕਰਾਂਗੇ, ਸਾਡੇ ਪਿੰਡ ਕਰਾਂਗੇ ਵੀਰੇ ਹਰਿਆਣੇ,
ਅਸੀਂ ਹਰਿਆਣੇ ਕਰ ਦਿਆਂਗੇ ਵਿਆਹ 'ਚ, ਮੰਨ ਕੇ ਚੱਲ
ਜਾਂ ਕੋਈ ਸਾਨੂੰ ਵਧੀਆ ਜਿਵੇਂ ਖੁੱਲਾ ਥਾਂ ਦਿਸ ਗਿਆ,
ਅੱਛਾ,
ਹੂੰ ਹੂੰ।
ਦੇ ਸੂਈ ਦਾ
ਜਿਵੇਂ ਆਹ ਪਿੰਡ ਹੈ ਤੁਹਾਡਾ।
ਇੱਥੇ ਆ ਕੇ ਕਰ ਲਿਓ ਫਿਰ।
ਹਾਂ ਹਾਂ ਹਾਂ, ਖਰਚਾ ਸਾਡੇ ਵਿਆਹ ਸਗਾਈਆਂ 'ਚ ਹੀ ਵੱਧ ਹੁੰਦਾ ਹੈ ਭਾਈ।
ਕਿੰਨਾ ਕੁ ਖਰਚਾ ਕਰ ਦਿੰਦੇ ਹੋ ਵੀਰੇ ਵਿਆਹ ਤੇ ਫਿਰ? ਅੱਛਾ।
ਹਾਂ,
ਸਾਡੇ ਮੇਣਾ ਲੱਗਦਾ ਬਹੁਤ ਜ਼ਿਆਦਾ।
ਕਿੰਨਾ ਕੁ?
ਬਸ ਊਂ ਤਾਂ ਗਰੀਬ ਆਦਮੀ ਹੈ ਭਾਈ, ਹੁਣ ਕਰਕੇ ਤਾਂ ਰਾਜੀ ਆ।
ਹੂੰ।
ਚੱਲ ਗਰੀਬ ਕੋਈ ਨਹੀਂ ਹੈਗਾ ਵੀਰੇ, ਜਿਹੜਾ ਕਮਾਉਂਦਾ ਖਾਂਦਾ ਦੇਖੋ ਕੋਈ ਗਰੀਬ ਨਹੀਂ ਹੈਗਾ ਹਨਾ।
ਹਾਂ ਹਾਂ ਉਹਦਾ ਬਸ ਪਤਾ ਕੀ ਗੱਲ ਹੈ ਭਾਈ, ਉਹਦਾ ਸਾਡੇ ਅਸੀਂ ਕੀ ਆ, ਹਰ ਇੱਕ ਦਾ ਦਿਲ ਕਰਦਾ ਜੇ ਗਰੀਬ ਤੋਂ ਗਰੀਬ ਹੈ ਉਹ ਵੀ ਐ ਸੋਚਦਾ ਬਈ ਮੈਂ ਕੋਈ ਵਧੀਆ ਪ੍ਰੋਗਰਾਮ ਕਰ ਦਿਆਂ।
ਹਾਂ ਹਾਂ, ਨਹੀਂ ਗਰੀਬ ਕੋਈ ਨਹੀਂ ਹੁੰਦਾ ਦੇਖੋ,
ਹੂੰ।
ਹਾਂ ਨਹੀਂ, ਇੱਕ ਗੱਲ ਹੈ ਭੈਣੇ,
ਜੋ ਵੀ ਆ ਗਿਆ ਦੁਨੀਆ ਤੇ ਹਨਾ।
ਨਾ ਇੱਕ ਗੱਲ ਆ ਗਈ, ਹੁਣ ਜਿਵੇਂ ਅਸੀਂ ਮੰਨ ਕੇ ਚੱਲ, ਜਿਵੇਂ ਸਾਡੀ ਸਹੂਲਤ ਹੈਗੀ, ਜਿਵੇਂ ਸਾਡਾ ਹਾਲਾਤ ਹੈਗੇ ਜਿੱਦਾਂ ਦੇ, ਅਸੀਂ ਇਦਾਂ ਹਿਸਾਬ ਨਾਲ
ਇੱਕ ਗੱਲ ਵੀਰੇ ਆ ਗਈ, ਹਾਂ ਹਰ ਇੱਕ ਦੀ ਉਮੀਦ ਹੁੰਦੀ ਹੈ। ਉਹ ਸਾਡੀ ਮਤਲਬ ਠਾਕਰਪਣਾ ਜਿਹੜਾ ਰਾਜਪੂਤ ਹੈ, ਅਸੀਂ ਸਾਡੇ ਵਿਆਹ ਸਗਾਈਆਂ 'ਚ ਹੀ ਪੈਸਾ ਵੱਧ ਜਾਂਦਾ।
ਹਾਂਜੀ,
ਇੱਕ ਤਾਂ ਜਿਹੜਾ ਬੁੜਾ ਪੁਰਾਣਾ ਮਰ ਗਿਆ ਸਾਡੇ ਮਰਗਤ 'ਚ, ਉਹ 'ਚ 10 ਰੁਪਇਆ ਵੱਧ ਲੱਗਦਾ ਸਾਡੇ।
ਹਾਂ ਹਾਂ।
ਵੱਧ ਲੱਗਦੇ ਜੀ,
ਇੱਕ ਸਾਡੇ ਵਿਆਹ 'ਚ, ਕਿਉਂ ਸਾਡੇ ਚੱਲਦਾ ਜੀ ਬੱਕਰਾ
ਮਿਹਣਾ ਬਹੁਤ ਜ਼ਿਆਦਾ। ਹਾਂਜੀ,
ਠੀਕ ਹੈ।
ਮੀਟ ਬੱਕਰੇ ਦਾ, ਸਾਡੇ ਮਤਲਬ ਦੇਸੀ ਘਿਓ ਦੀ ਮਿਠਾਈ ਚੱਲੂਗੀ।
ਹਾਂ ਹਾਂ ਹਾਂ। ਹੂੰ।
ਲੱਡੂ ਨੂੰ ਜਿਹੜੇ ਆਮ ਮਿਠਾਈ ਹੈ, ਸਾਨੂੰ ਇਹਨੂੰ ਮੰਨਦ ਨਹੀਂ, ਟੀਚਰ ਕਰਦੇ ਨੇ।
ਠੀਕ ਹੈ।
ਬਸ ਆਹ ਮਿਹਣੇ ਨੇ ਲੋਕਾਂ ਦੇ, ਜਿਹੜੇ ਪਹਿਲਾਂ ਮਿਹਣੇ ਸੀ ਉਹ ਮਿਹਣੇ ਹਲੇ ਵੀ ਸਾਡੇ ਕਾਇਮ।
ਹੂੰ ਹੂੰ। ਹੂੰ ਹੂੰ ਹੂੰ।
ਪਹਿਲਾਂ ਆਹੀ ਜੱਟਾਂ ਦੇ ਸੀ ਭਾਈ, ਕਹਿੰਦੇ ਫਲਾਣਾ ਦਾ ਬੁੜਾ, ਬਸ ਆਹੀ ਗੱਲਾਂ ਨੇ ਸਰਦਾਰ ਸਾਹਿਬ।
ਅੱਛਾ, ਹਾਂ।
ਜਿਵੇਂ ਆਪਣੇ ਹੁਣ ਮਿਹਣੇ ਸੀ, ਮਿਹਣੇ ਹੀ ਹੁੰਦੇ ਸੀ ਭਾਈ।
ਅੱਛਾ। ਠੀਕ।
ਪਹਿਲਾਂ ਜੱਟਾਂ ਦੇ ਵੀ ਮਾਰਦੇ ਸੀ, ਕੋਠੀ ਵਾਲੇ ਦੇ, ਫਲਾਣੇ ਦੇ, ਫਲਾਣੇ ਦੇ, ਅੱਜ ਉਹ ਨਹੀਂ ਖਵਾਇਆ।
ਨਾ ਨਹੀਂ ਬਣਨਾ, ਚੱਲ ਟੋਮੀ, ਨਾ ਨਹੀਂ ਬਣਨਾ, ਚੱਲ ਟੋਮੀ, ਚੱਲ ਨਹੀਂ ਬਣਨਾ।
ਹੂੰ ਹੂੰ।
ਇਹੀ ਸਾਡੇ ਹੈ। ਜੇ ਕੋਈ ਅਸੀਂ ਦੇਸੀ ਘਿਓ ਦੀ ਮਿਠਾਈ ਰਹਿ ਜੂਗੀ ਸਾਡੀ ਬੁੜੇ ਦੀ, ਤਾਂ ਸਾਡੇ ਮਿਹਣੇ ਕਹਿਣਗੇ ਫਲਾਣਾ ਵੀ ਪੈਸਾ ਵਾਲਾ ਵੜਦਾ, ਉਹਨਾਂ ਦਾ ਬੁੜਾ ਤਾਂ ਦੇਸੀ ਘਿਓ ਦੀ ਮਿਠਾਈ ਮੰਗਦਾ।
ਠੀਕ ਹੈ।
ਆਹ ਗੱਲਾਂ ਨੇ ਬਸ, ਆਹ ਕਰਕੇ ਸਾਡੇ ਅਣਖ ਹਲੇ ਕਾਇਮ ਹੈ।
ਨਹੀਂ, ਚਲੋ ਵਧੀਆ ਗੱਲ ਹੈ ਸਮਾਂ।
ਨਹੀਂ ਪੈਸਾ ਤਾਂ ਜੇ ਹੁਣ ਅਸੀਂ ਆਪ ਉਹ ਅਣਖਾਂ ਪੂਰੀ ਕਰੀਏ ਤਾਂ ਅਸੀਂ ਘਰ ਵੀ ਪਾ ਲਈਏ, ਚੰਗੇ ਅਸੀਂ ਰਹਿਣ ਵੀ ਲੱਗੀਏ, ਵੀ ਪੈਸੇ ਨੂੰ ਟਕਾ ਨੂੰ ਸਾਹਮੋ ਉਧਰ ਪਾਓ।
ਹਾਂ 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 ਹਾਂ। ਹੂੰ ਹੂੰ।
ਸਾਡੇ ਵਿਆਹ 'ਚ ਤੇ ਮਰਗਤ 'ਚ ਬਸ ਇਹ 'ਚ ਪੈਸਾ ਸਾਡਾ ਲੱਗਦਾ।
ਉਹ ਦੇਖੋ ਉਹਦੀ ਟੌਰ ਦਿਖਾ ਗੱਡੀ ਵਾਲੇ ਦੀ,
ਉਹ ਗੱਡੀ ਵੀ ਹੈ।
ਹਾਂ ਹਾਂ,
ਉਧਰ ਦੀ ਜਾ ਕੇ ਦਿਖਾ ਮੂੰਹ ਦੀ।
ਨਹੀਂ, ਵਧੀਆ ਵਧੀਆ ਬਣਾਈਏ
ਆਏ ਜੀ ਦੇਖੋ,
ਦੇਖੋ
ਕੋਈ
ਤੇ ਕਿੰਨੇ ਕੁ ਬਣਾ ਲਿਆ, ਫਿਰ ਆਪਾਂ ਗੱਲ ਕਰਦੇ ਹਾਂ 2 ਮਿੰਟ ਬਸ।
ਆ ਰਹਿਣ ਸਹਿਣ ਤੁਹਾਡਾ ਵਧੀਆ ਸਟੈਂਡਰਡ ਦਾ। ਆ ਬੱਚੇ ਦੀ ਬਣਾ, ਛੋਟੇ ਦੀ, ਗੱਡੀ ਵਾਲੇ ਦੀ।
ਬੱਚੇ ਚਲੋ ਆ ਜਾ ਆ ਜਾ ਆ ਜਾ, ਫਿਰ ਆਪਾਂ ਸਾਰੇ ਕਵਰ ਕਰ ਲਾਂਗੇ ਬਾਅਦ ਚ।
ਮੰਜੇ ਵੀ ਦਿਖਾਉਣੇ ਨੇ।
ਤੇ ਬਾਕੀ ਕਿੰਨੇ ਕੁ ਘਰ, ਮਤਲਬ ਤੁਹਾਡੀ ਆਬਾਦੀ ਕਿੰਨੀ ਕੁ ਹੈ?
ਸਾਡੀ ਆਬਾਦੀ ਤਾਂ ਤੁਹਾਡੇ ਪੰਜਾਬ 'ਚ ਹੀ ਹੈ ਸਾਰੀ, ਵੱਧ ਤੋਂ ਵੱਧ ਹਰਿਆਣਾ ਪੰਜਾਬ।
ਅੱਛਾ।
ਹਾਂ, ਚੋੜਦੇ ਹੀ ਆ ਉਹ ਤਾਂ ਸਾਡੇ ਨਾਲ ਦੇ, ਕਿਤੇ 20 ਘਰ ਬੈਠੇ, ਕਿਤੇ 10 ਘਰ ਬੈਠੇ ਨੇ।
ਤੇ ਠੀਕ।
ਉਹ ਤਾਂ ਘਰ ਪਾਏ ਹੋਏ ਨੇ ਸਾਡੇ ਕਈ ਲੋਕਾਂ ਨੇ।
ਹਾਂ ਹਾਂ, ਇੱਕ ਸ਼ੇਰਪੁਰ ਵੀ ਹੈਗੇ ਨੇ।
ਹਾਂ ਹਾਂ ਹਾਂ,
ਸ਼ੇਰਪੁਰ ਵਾਲੇ ਨੇ ਮੈਨੂੰ ਲੱਗਦਾ ਪਾ ਲਏ ਘਰ ਸ਼ਾਇਦ, ਕਾਫੀ ਘਰ।
ਪਤਾ ਕੀ ਗੱਲ ਹੈ, ਘਰ ਤਾਂ ਅਸੀਂ ਵੀ ਪਾਏ ਹੋਏ ਨੇ, ਸਾਡੇ ਮਤਲਬ ਸੁਨਾਮ ਪਾ ਲਏ, ਹਰਿਆਣੇ ਵੀ ਪਾਏ, ਵਧੀਆ ਘਰ ਪਾਏ ਹੋਏ ਨੇ।
ਹਾਂ ਹਾਂ ਹਾਂ। ਠੀਕ ਹੈ।
ਮਤਲਬ ਉਹਨਾਂ ਦਾ ਕਹਾਣੀ ਪਤਾ ਸਾਡੀ ਕੀ ਹੈ, ਜਿਵੇਂ ਅਸੀਂ ਸੱਤ ਥੱਲੇ ਸੌ ਨਹੀਂ ਸਕਦੇ, ਜੇ ਪੈ ਗਏ ਮੰਨ ਲਾ ਮੀਂਹ ਆ ਗਈ, ਕਣੀ ਆ ਗਈ ਭਾਈ, ਪੈ ਗਏ ਤਾਂ ਸਾਡੀ ਨੀਂਦ ਨਹੀਂ ਆਊਗੀ, ਬੇਚੈਨੇ ਜਿਹੇ ਹੋ ਜਾਂਗੇ ਬਈ ਕਦੋਂ
ਹਾਂ ਹਾਂ ਹਾਂ
ਐ ਲੱਗਦਾ ਜਿਹਨੂੰ ਉੱਪਰ ਡਿੱਗੇ।
ਮੌਸਮ ਰੱਬ ਬੰਦ ਹੋਵੇ ਅਸੀਂ ਬਾਹਰ ਨਿਕਲੀਏ।
ਹਾਂ।
ਆਹ ਗੱਲਾਂ ਨੇ ਭਾਈ।
ਫਿਰ ਬੱਚੇ ਪੜਨ ਪੁੜਨ ਦਾ
ਪੜ੍ਹ।
ਪੜ੍ਹਨ ਵੀਰੇ ਕੀ ਲਾਈਏ, ਹੁਣ ਸਾਡਾ ਖੜਦੇ ਨਹੀਂ ਬੱਚੇ ਸਕੂਲਾਂ 'ਚ। ਹੁਣ ਆਹ ਜਵਾਕ ਨੇ, ਇਹ ਛੱਡਿਆ ਸੀ ਮੁੰਡਾ ਮੈਂ ਪੜ੍ਹਨ, ਇਹ ਰਿਹਾ ਨਹੀਂ, ਇਹਨੇ ਬਸ ਉਰੇ ਛੱਡਿਆ ਸੀ ਮੈਂ ਮਾਨਸਾ ਲਵੇ ਬੱਪਿਆਣਾ ਪਿੰਡ ਹੈ, ਉੱਥੇ ਬਾਈਆਂ ਨਾਲ ਰਿਹਾ ਜੀ, ਪੰਜਾਬੀਆਂ ਨਾਲ।
ਅੱਛਾ। ਹਾਂ ਹਾਂ।
ਕਹਿੰਦਾ ਬਾਬਾ ਜੀ ਨਹੀਂ ਲੱਗਦਾ, ਮੈਂ ਚਲਾ ਜਾ ਭਾਈ, ਕਿਉਂ ਬਲਦਾਂ ਡੰਗਰਾਂ ਨਾਲ ਬਾਹਰ ਫਿਰ ਕੇ ਰਾਜੀ ਹੈ ਭਾਈ।
ਉਹ ਬੋਰੀ ਬੋਇਲੋ ਮਾਰ ਲਈ
ਬਸ ਆਹ ਗੱਲਾਂ ਹੀ ਨੇ ਸਰਦਾਰ ਸਾਹਿਬ। ਹੋਰ
ਤੇ
ਮੰਜੇ ਕਿੱਥੋਂ ਬਣਵਾਉਣੇ ਹੋ ਤੁਸੀਂ?
ਇਹ ਰਾਜਸਥਾਨ ਤੋਂ।
ਮੰਜੇ ਬੜੇ ਵੱਡੇ ਵੱਡੇ ਨੇ ਤੁਹਾਡੇ।
ਦਿਖਾ ਮੈਨੂੰ ਮੰਜੇ।
ਹਾਂ ਦੇਖੋ ਵੀਰੇ ਆ ਜਾਓ,
ਲੱਕੜ ਦੇ ਪਾਵੇ ਵਾਲਾ ਮੰਜਾ
ਆ ਦਿਖਾ ਪਹਿਲਾਂ
ਉਹ
ਦਿਖਾਉਣੇ ਆ ਨਾਲੇ ਆਪਾਂ।
ਤਾਂ।
ਲੱਕੜ ਦੇ ਪਾਵੇਂ ਦਾ ਉਹ ਹੈ।
ਚਲ ਉਹ ਚੱਲ ਦਿਖਾ,
ਹਾਂ, ਉਹ ਵੀ ਦਿਖਾਉਣੇ ਆ, ਚਲੋ
ਸਾਨੂੰ ਹੋ ਜਾਂਦੇ ਮੂੰਹ।
ਜਲਦੀ ਕਰਾਂਗੇ।
ਆਹ ਸਾਡੀ ਦੂਜੀ ਹੈ ਜਿਹੜੀ ਆਪਾਂ ਤਾਂ ਉਹ ਘੋਟੇ ਨਾਲ ਘੁੱਟਦੇ ਆ, ਇਹ ਮਿਰਚ ਵਾਲੀ ਹੈ ਸਾਡੀ।
ਅੱਛਾ, ਕੀ ਕਰਦੇ ਹੋ?
ਇਹ ਇਹਦੇ ਨਾਲ ਮਿਰਚ ਜਿਵੇਂ ਆਪਾਂ ਗੰਡੇ ਗੁੰਡੇ ਬਣਾਉਨੇ ਆ,
ਆ ਬਣਾ ਕੁੰਡਾ ਸੋਟਾ ਹੀ ਹੈ ਇਹ।
ਹਾਂ ਹਾਂ।
ਕੁੰਡਾ ਸੋਟਾ ਹੀ ਹੈ ਇਹ। ਕੁੰਡਾ ਪਹਿਲਾਂ ਵਾਲੇ ਜ਼ਮਾਨੇ ਦੇ ਨੇ ਭਾਈ।
ਹਾਂ ਹਾਂ ਹਾਂ, ਠੀਕ ਹੈ।
ਇਹ ਜਿਹੜੀ ਆ ਚੀਜ਼ਾਂ ਨੇ ਵੀਰੇ, ਇਹ ਐ ਰਗੜ ਕੇ ਬੁੜੀਆਂ।
ਅੱਛਾ, ਆਹ ਦੇਖੋ ਜੀ ਕੁੰਡਾ ਸੋਟਾ।
ਦੇ ਇਹ ਰਗੜ ਕੇ ਬੁੜੀਆਂ
ਮਸਾਲਾ ਰਗੜਦੇ ਹੋ ਇਹਦੇ ਚ?
ਹਾਂ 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 ਹਾਂ,
ਓਕੇ ਓਕੇ,
ਅੱਛਾ।
ਐ ਕਰਕੇ ਫਿਰ
ਇਹਦੇ ਨਾਲ ਵੀ ਨਹੀਂ ਰਹਿੰਦਾ ਭਾਈ।
ਜਿਵੇਂ
ਅੱਛਾ ਜੀ।
ਹਾਂ
ਹਾਂ, ਜਮਾ ਐ ਹੋ ਜਾਂਦਾ ਸੁਰਮਾ।
ਛੱਡੀ।
ਠੀਕ ਹੈ,
ਜਿਵੇਂ ਹੁਣ ਆਪਾਂ ਤੁਸੀਂ ਤਾਂ ਇਹਦੇ ਮੈਨੂੰ ਲੱਗਦਾ ਕੋਈ
ਇਹ ਮਿਲਦਾ ਨਹੀਂ ਛੇਤੀ ਵੀਰੇ।
ਓਕੇ।
ਹਾਂ, ਹੁਣ ਆ
ਅਣਜਾਣਦਾ ਹੋਏ ਤੇ ਡਿੱਗ ਜਾਂਦਾ।
ਹਾਂ ਹਾਂ
ਸਾਡੇ ਦੇ ਐ ਮੋੜ ਮੋੜ ਕੇ
ਮੰਜਾ ਆ ਰੇੜਾ ਹੈ।
ਹਾਂ ਹਾਂ।
ਹਾਂ, ਆ ਮੰਜੇ ਰੇੜਾ
ਐ ਕਰਕੇ ਰਗੜ ਦਿੰਦੇ ਨੇ।
ਸਬਜ਼ੀ ਬਣਾਉਣ ਤੋਂ ਪਹਿਲਾਂ।
ਹਾਂ, ਸਬਜ਼ੀ ਬਣਾ ਜਿਵੇਂ ਮਸਾਲਾ ਹੋ ਜਾਂਦਾ ਇਹਦੇ ਉੱਤੇ, ਜਿਵੇਂ ਸੁਰਮੇ ਵਰਗਾ।
ਹਾਂ ਹਾਂ। ਠੀਕ ਆ।
ਹਾਂ, ਫਿਰ ਮੋਜ ਨਾਲ ਸੋਕ ਨਾਲ ਬਣਾ ਕੇ ਫਿਰ ਤੜਕੇ ਦੇ ਨਾਲ ਲਾ ਕੇ ਤੇ ਬੜੀ ਸਵਾਦ ਹੀ ਬਣਦਾ ਹੈ।
ਅੱਛਾ, ਕੁੰਡਾ ਸੋਟਾ ਨਹੀਂ ਤੁਹਾਨੂੰ ਚਲਾਉਣਾ ਆਉਂਦਾ ਹੋਣਾ?
ਕੁੰਦਾ ਸੋਟਾ ਨਹੀਂ, ਉਹਦਾ ਅਸੀਂ
ਨਾ, ਉਹ ਨਹੀਂ ਚਲਾਉਣਾ ਉਹਦਾ, ਅੱਖਾਂ 'ਚ ਮਿਰਚ ਪਾ ਲਾਂਗੇ ਜੀ।
ਅੱਛਾ।
ਅੱਖਾਂ 'ਚ ਪਾ ਲੈਂਦੇ ਆ। ਇਹਦੇ ਨਾਲ ਬੜਾ ਸੋਹਣਾ ਚੱਲਦਾ,
ਆ ਮਾਰੀ ਆ, ਇੱਕ ਮਿੰਟ, ਆ
ਅੱਛਾ।
ਇਹਦੇ ਇੰਨਾ ਸੋਹਣਾ ਬਣ ਜਾਂਦਾ, ਟੇਸਟੀ ਖਾਣਾ ਬਣ ਜਾਂਦਾ ਇਹਦੇ ਨਾਲ, ਬਹੁਤ ਵਧੀਆ।
ਬੀਬੀ ਦੀ ਬਣਾਈ ਗੱਡੀ ਸਾਫ਼ ਕਰਦੀ।
ਅੱਛਾ।
ਹਾਂ, ਨਾਲੇ ਵਧੀਆ
ਹੈਲੋ,
ਇੱਕ ਮਿੰਟ, ਆ ਗਈ।
ਪੱਥਰ ਬਾਹਰਲਾ ਇਹ।
ਗੱਡੀ ਸਾਫ਼ ਕਰਦੀ ਇੱਕ ਮਿੰਟ।
ਹਾਂ।
ਆ ਦੇ ਪੂਰਾ ਕਰੋ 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 ਸਾਫ਼, ਪੂਰਾ ਧਿਆਨ
ਹਾਂ, ਇਹੀ ਘਰ ਨੇ ਸਰਦਾਰ ਸਾਹਿਬ ਸਾਡੇ ਦਾ ਵੀਰੇ, ਆਹੀ ਘਰ ਆਹੀ ਮਕਾਨ ਹੈ।
ਅੱਛਾ।
ਰੱਖਦੇ ਨੇ ਹਨਾ।
ਹਾਂ ਹਾਂ
ਹਾਂ ਵੀਰੇ, ਇਹਨਾਂ ਨੂੰ ਰੱਖਣੀ ਪੈਂਦੀ ਸਫਾਈ।
ਗੱਡੀ ਬਹੁਤ ਸੋਹਣੀ ਆ, ਬਹੁਤ ਸੋਹਣੀ ਕੋਕੇ ਵਾਲੀ ਆ।
ਹਾਂ
ਹਾਂ, ਕੋਕੇ ਵਾਲੀ ਗੱਡੀ ਹੈ।
ਹਾਂ, ਰੋਜ਼ ਕੱਪੜਾ ਮਾਰਦੇ ਹੋ?
ਮੰਜਾ ਪੁਰਾਣਾ ਬਣਿਆ ਹੋਇਆ ਹੈ ਸਾਲ ਦਾ।
ਹਾਂ, ਰੋਜ਼ ਮਾਰਦੇ ਇਹਨੂੰ ਕੱਪੜਾ ਵੀ।
ਠੀਕ ਹੈ। ਆ ਮੰਜਾ ਵੱਡਾ ਲੱਕੜ ਦੇ ਪਾਵੇ ਵਾਲਾ ਮੰਜਾ ਹੈ।
ਫਿਰ ਇਹ ਚੱਕਣੇ ਨਹੀਂ ਔਖੇ ਲੱਗਦੇ ਇੱਕ ਥਾਂ ਤੋਂ ਦੂਜੀ ਥਾਂ ਤੇ?
ਹੁੰਦਾ ਹੁੰਦਾ ਭਾਈ, ਚੱਕਣਾ ਤਾਂ ਔਖਾ ਹੁੰਦਾ ਹੀ ਹੈ, ਇਹ
ਆਉਨੇ ਆ ਬਾਹਰ ਆ ਅਸੀਂ ਤਾਂ।
ਹਾਂ ਹਾਂ।
ਆਦਤ ਬਣੀ ਹੋਈ ਹੈ ਵੀਰੇ।
ਹੈਲੋ,
ਠੀਕ ਹੈ।
ਹਾਂ, ਚੰਗਾ ਬੱਚਾ ਰੱਖਣਾ ਰੇੜੇ ਵਿੱਚ, ਨਗੋਰੋਂ ਲਿਆਏ ਸੀ।
ਠੀਕ ਆਹੋ।
ਲੈ ਵੀ ਇਹਦਾ
ਇਹਦਾ ਸਪੈਸ਼ਲ, ਹਾਂ ਰੇੜੇ ਦੀ ਹੈ।
ਲੋਕਾਂ ਨੇ ਜੀਠੋ ਲੱਗੀ ਬਈ ਤਰ ਬਾਈ।
ਅੱਛਾ।
ਇਹ ਵਾ ਲੋਕ ਬੰਦ ਕਰਦਾ
ਹਾਂ, ਲੋ ਕੰਟਰਾ ਬੰਦ
ਮੰਜਾ ਇਹ ਬਹੁਤ ਵੱਡਾ ਹੈ।
ਹਾਂ, ਇਹ ਸਾਲ ਦਾ ਮੰਜਾ ਭਾਰੀ ਹੈ।
ਹਾਂ ਹਾਂ, ਪਾਵੇ ਵੀ ਵਧੀਆ,
ਆ ਦੇ ਚੱਕ ਕੇ ਦੇਖੋ ਤੁਸੀਂ।
ਹਾਂ ਹਾਂ।
ਫੋਟੋ ਵੀ ਕਰ ਲਿਓ ਜੀ।
ਸਾਤੋਂ ਤਾਂ ਨਹੀਂ ਚੱਕਿਆ ਜਾਣਾ ਹੈਗਾ।
ਹਾਂ, ਭਾਰੀ ਹੈ ਵੀਰੇ, ਵਜਨ ਹੈ ਨਾ,
ਹਾਂ ਹਾਂ, ਦੇਖਾ ਰਵਨੀਤ, ਫੜੀ, ਮੈਂ ਚੱਕ ਕੇ ਦੇਖਾਂ। ਮੈਥੋਂ ਤਾਂ ਨਹੀਂ ਹਿੱਲਣਾ ਇਹ, ਮੈਨੂੰ ਵੀ ਲੈ।
ਵਜਨ ਹੈ, ਵਜਨ ਭਾਈ ਬਹੁਤ।
ਤੂੰ ਬੈਠ ਹੋ ਮਿਨ ਕੀ ਆਕੜੀ ਅੱਗੇ ਲੱਗੀ।
ਫੋਟੋ ਖਿਚਾ ਲਓ, ਕੋਈ ਗੱਲ ਨਹੀਂ, ਬਹਿ ਕੇ ਮੰਜੇ ਤੇ ਨਾਲ।
ਕੱਲ ਨੂੰ ਦੇਣੇ।
ਹਾਂ, ਕੋਈ ਨਾ, ਦਿਨੇ ਕਰਾ ਲਈ।
ਮਿਨ ਕੀ ਆਕੜੀ ਲੱਗੀ ਲੋਕਾਂ ਦੀ ਕੋਨੀ ਬੋਲ ਲਾ ਮਿਨ ਕੀ ਰੋਈ ਰਹੀ ਹਨੂ।
ਚਲੋ ਬਈ, ਆਹ ਸਾਰਾ ਆਹ ਕੁੱਤੇ ਬੜੇ ਵੱਡੇ ਵੱਡੇ ਨੇ।
ਬਸ ਕੁੱਤਿਆਂ ਦਾ ਵੀ ਸ਼ੌਕ ਹੈ।
ਤੇ ਰਾਤ ਦੀ ਲਖਾਣੀਆਂ ਨੇ ਬੱਕਰੇ ਬੁੱਕਰਿਆਂ ਦੀ ਚੋਰੀ ਹੋਣ
ਹਾਂਜੀ ਹਾਂ,
ਇਹ ਰਾਤਾਂ ਨੂੰ ਹੈ ਹੁਣ ਸਾਡੇ
ਦੇ ਪਹਿਰੇ ਦੇ ਨੇ।
ਠੀਕ ਹੈ
ਬਾਹਰ ਰਹਿੰਦੇ ਆ ਵੀਰੇ, ਇਹੀ ਹੈ
ਹਾਂ, ਬਹੁਤ ਰਖਾਣੇ ਅਰੇ ਇੰਨੇ ਸਿਆਣੇ
ਠੀਕ ਹੈ।
ਸਾਡੇ 'ਚ ਜਿਹੜਾ ਕੁਛ ਹੈ।
ਉਹ ਕੁੱਤੇ ਦੀ ਬਣਾ ਲਓ ਨਾਲ।
ਬੰਦਿਆਂ ਵਰਗੇ ਨੇ।
ਹੁਣ ਉਹ ਕੁੱਤਾ ਹੈ, ਹੁਣ ਉਹ
ਹਾਂ
ਹਾਂ, ਬੰਦਿਆਂ ਵਰਗੇ।
ਉੱਪਰੇ ਨੂੰ ਲਵੇ ਨਹੀਂ ਲੱਗਣ ਦੂਗਾ ਉਹ।
ਠੀਕ ਹੈ।
ਦਾ ਲੈ ਲਾ ਪੰਜੋ।
ਉਹ ਫਿਰ ਬੰਨਿਆ ਹੋਇਆ ਹੁਣ?
ਹਾਂ, ਹੁਣ ਬੰਨਿਆ ਹੋਇਆ।
ਠੀਕ ਹੈ,
ਹਸਾਨ।
ਬਣਾਈ ਉਹਦੀ।
ਬਣਾ ਲਈ ਮੈਂ, ਉਰੇ ਵੱਡੀ ਕਰ ਲਿਆ ਕੈਮਰਾ।
ਯਾ ਕੋ ਖਾਣੀ ਹਮ ਗਲਤ ਚਲੋ ਜਾ।
ਫਿਰ ਰਾਤ ਨੂੰ ਛੱਡਣਾ ਪੈਂਦਾ ਇਹ?
ਹਾਂ ਹਾਂ ਹਾਂ,
ਠੀਕ ਹੈ।
ਕਿੰਨਾ ਚਲੋ ਜਾ ਵੀ ਗੁੰਗੋ ਪੜੇ।
ਰਾਤ ਨੂੰ ਤੁਸੀਂ ਇਹਨੂੰ ਛੱਡ ਲੈਂਦੇ ਹੋ?
ਇਹਨੂੰ ਛੱਡ, ਅਸੀਂ ਤਾਂ ਇਹਨੂੰ ਛੱਡਦੇ ਨਹੀਂ ਵੀਰੇ।
ਹਾਂ,
ਹਾਂ।
ਬਾਕੀ ਇਹਦੀ ਐ ਪਛਾਣ ਬਹੁਤ ਹੈ ਇਹਨੂੰ, ਉੱਪਰੇ ਪਛਾਣ ਦੀ।
ਓਕੇ ਓਕੇ, ਫਿਰ ਇਹ ਭੌਂਕਦਾ ਹੋਊਗਾ।
ਹਾਂ ਹਾਂ, ਹੁਣ ਤੇਰਾ ਆਪਣਾ ਬੰਦਿਆਂ 'ਚ ਹੁਣ ਤੇਰੀ ਵੀ ਸ਼ਾਨ ਨੂੰ ਤੈਨੂੰ ਭੋਕੂਗਾ।
ਅੱਛਾ।
ਤੂੰ ਲਵੇ ਜਾ, ਤੈਨੂੰ ਹੁਣ ਉਹਦੀ ਛਾਣ ਦੂਗਾ ਇਹ ਬਾਈ,
ਹੂੰ
ਇਹ ਤਾਂ ਖਾ ਜੀ ਹਨਾ ਬੰਦੇ ਨੂੰ।
ਉੱਪਰਾ ਬੰਦਾ ਹੈ। ਹਾਂ ਹਾਂ, ਇਹ ਛੋਟਾ ਜਿਹਾ ਪਾਲਿਆ ਸੀ ਵੀਰੇ, ਪਾਕਿਸਤਾਨੀ ਬੁਲੀ ਕਹਿ ਦਿੰਦੇ ਨੇ।
ਹੂੰ,
ਠੀਕ ਹੈ।
ਠੀਕ ਹੈ।
ਕਬੀਰ ਬਾਣ ਦੀ।
ਬੰਦ ਬੰਦ।
ਫਿਰ ਤੁਸੀਂ ਕੋਈ ਨਸ਼ਾ ਪੱਤਾ ਤਾਂ ਨਹੀਂ ਤੁਹਾਡੇ ਬੰਦੇ ਕਰਦੇ?
ਨਾ ਜੀ, ਨਾ ਨਾ ਨਾ, ਸਾਡੇ ਨਸ਼ਾ ਕੋਈ ਨਹੀਂ, ਬੀੜੀ ਦਾ ਵੀ ਇਹ ਵੀ ਨਹੀਂ ਹੈ ਸਾਡੇ। ਹਾਂ, ਸ਼ਰਾਬ ਦਾ ਇਹ ਤਾਂ ਵਿਆਹ ਸਗਾਈ 'ਚ ਸ਼ਰਾਬ ਸਾਹਿਬ ਦੇਖੋ ਪੀ ਲੈਂਦੇ ਆ, ਦਾਰੂ ਮੀਟ ਵੱਧਦਾ ਸਾਡੇ ਸੋਲ।
ਅੱਛਾ, ਸ਼ਰਾਬ ਤਾਂ ਪੀਂਦਾ ਹੋ ਕੋਈ ਕੋਈ ਤਾਂ ਪੀਂਦਾ ਹੋ। ਠੀਕ ਹੈ, ਹਾਂ ਚਲੋ ਵਧੀਆ, ਕੋਈ
ਹਾਂ
ਬੈਠਾ।
ਗੱਲ ਨਹੀਂ।
ਹਾਂ, ਮੁੰਡੇ ਨੂੰ ਕੋਈ ਨਸ਼ੇ ਨੁਸ਼ਿਆਂ ਦਾ, ਟੀਕਿਆਂ ਦਾ ਨਾ, ਰੱਬ ਦਾ ਨਾਂ ਲੈ ਕੋਈ ਹੈ ਵੀ ਨਹੀਂ।
ਠੀਕ ਹੈ।
ਅੱਜ ਲਾਈਟਾਂ ਨਹੀਂ ਚੱਲੀਆਂ ਹਜੇ ਹਨਾ।
ਪਰਸੋਂ ਜਾਣਾ ਤੁਸੀਂ?
ਲਾਈਟਾਂ ਨਹੀਂ ਆਈ ਸਰਾਰ ਸਾਹਿਬ।
ਲਾਈਟਾਂ ਲਾ ਦੇਣਗੇ, ਕੋਈ ਨਹੀਂ। ਕਈ ਵਾਰੀ ਬਸ ਲਾਉਣ ਵਾਲਾ ਹੀ ਬੰਦਾ ਲੇਟ ਹੋ
ਅੱਛਾ,
ਰਵਿੰਦਰ, ਛੋਟਾ ਕਰੀ ਮਾੜਾ ਜਿਹਾ ਕੈਮਰਾ।
ਜਾਂਦਾ। ਲਾਈਟਾਂ ਲਾਉਣ ਵਾਲਾ ਬੰਦਾ ਲੇਟ ਹੋ ਗਿਆ ਹੋਊਗਾ।
ਹਾਂ, ਅੱਜ ਲਾਈਟ ਨਹੀਂ ਆਈ ਪੂਰੇ ਦਿਨ ਦੀ।
ਹਾਂ ਹਾਂ।
ਵੀਰ ਜੀ, ਚਾਹ ਚੂ ਬਣਾ ਦਈਏ ਪੀਣੇ?
ਇੰਨਾ ਹੀ ਹੈ। ਨਹੀਂ ਨਹੀਂ
ਨਹੀਂ, ਬਸ ਭਾਈ, ਬਸ ਬਸ।
ਠੰਡਾ ਠੰਡਾ ਮੰਗਾ ਦੇਂਗੇ ਭਾਈ।
ਨਹੀਂ ਨਹੀਂ ਨਹੀਂ, ਧੰਨਵਾਦ ਜੀ।
ਸਰਪੰਚ ਨੂੰ ਫੋਨ ਕਰ ਦਾਂਗੇ, ਲਾ ਦੇਣਗੇ ਲਾਈਟ।
ਅੱਛਾ ਜੀ, ਅੱਛਾ, ਬਸ ਦੋ ਕੁ ਦਿਨ ਕੱਟ ਲਾਂਗੇ ਸਰਾਰ ਜੀ, ਕਿਉਂ ਪਸ਼ੂ ਥੱਕੇ ਹੋਏ ਸੀ।
ਹਾਂ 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 ਹਾਂ।
ਰਵਿੰਦਰ, ਛੋਟਾ ਹੁੰਦਾ ਨਹੀਂ ਇਹ।
ਐਡਾ ਹੀ ਹੈ ਇਹ ਨਾਰਮਲ।
ਚਲੋ।
ਚਲੋ ਠੀਕ ਹੈ ਜੀ, ਧੰਨਵਾਦ।
ਚੰਗਾ ਜੀ ਵੀਰੇ, ਚੰਗਾ ਭਾਈ, ਕੋਈ ਗੱਲ ਨਹੀਂ ਜੀ, ਤੜਕੇ ਕੋਈ ਨਾ, ਜਦੋਂ ਮਰਜ਼ੀ ਤੁਸੀਂ।
ਠੀਕ ਆ ਜੀ।
ਹਾਂ, ਕੋਈ ਨਹੀਂ।
ਹਾਂ,
ਆਹ ਕੀ ਹੈ, ਮਸ਼ੀਨ ਹੈ?
ਆ ਪੱਖਾ ਹੈਗਾ ਵੀਰੇ, ਪੱਖਾ।
ਪੱਖਾ।
ਅੱਛਾ।
ਇਹ ਸਟੈਂਡ ਆ ਵੀ ਹਵਾ 'ਚ ਨਾ ਉੱਡੇ,
ਲੈ ਮੈਂ ਖੱਡਾ ਟੁੱਲੂ ਪੰਪ ਹੈਗਾ, ਲੈ ਖੋਲਾਂਗੇ ਚਲੋ।
ਨਹੀਂ, ਵੱਡਾ ਪੱਖਾ ਇਹ। ਵੱਡਾ ਪੱਖਾ,
ਵੀ ਹਵਾ 'ਚ ਉੱਡੇ ਨਾ ਹਨਾ, ਤਾਂ ਕਰਕੇ ਇਹਦਾ ਸਟੈਂਡ ਇਸ ਤਰ੍ਹਾਂ ਦਾ ਬਣਾਇਆ ਹੋਇਆ।
ਹਾਂ ਹਾਂ, ਤਾਂ ਕਰਕੇ ਮੈਂ ਇੱਕ ਰੇਤਾ ਮਿੱਟੀ ਨਾ ਪਵੇ ਨੀਚੇ।
ਹਾਂ, ਇਹ ਦਿਨੇ ਬਹੁਤ ਸੰਭਾਲ ਰੱਖਦੇ ਨੇ, ਕੱਪੜੇ ਲੀੜੇ ਸਾਰੇ ਢੱਕ ਦਿੰਦੇ ਨੇ। ਮੈਂ ਅੱਜ ਦੇਖੀ ਆਂਦੀ ਸੀਗੀ, ਐ ਨਹੀਂ ਹੈਗਾ।
ਹਾਂ, ਸਾਰੇ ਢੱਕ ਦਿੰਦੇ ਆ।
ਆ ਵੱਡੀ ਮੋਟਰ ਵਾਲਾ ਪੱਖਾ ਨਾ, ਫਿਰ ਸਾਰਿਆਂ ਨੂੰ ਹਵਾ ਦੇਈ ਜਾਂਦਾ ਉਹ
ਵੱਡਾ ਪੱਖਾ ਇਹ ਸਾਰਿਆਂ ਦਾ ਸਰ ਜਾਂਦਾ ਹੋਊ।
ਹਾਂ ਹਾਂ ਹਾਂ
ਸਫਰਾਟਾ।
ਚਲੋ ਵਧੀਆ ਵਧੀਆ।
ਹਾਂ, ਟੁੱਲੂ ਪੰਪ।
ਹਾਂ, ਹੁਣ ਤਾਂ ਲਾਉਣਾ ਹੀ ਹੋ, ਰਾਤ ਨੂੰ ਤਾਂ ਲਾਉਣਾ ਹੀ
ਚਲੋ ਨਾ ਲਾਹੋ, ਕੋਈ ਗੱਲ ਨਹੀਂ, ਫਿਰ
ਹਾਂ, ਰਾਤ ਨੂੰ ਲਾਉਣਾ ਹੋ,
ਹੋ।
ਲਾ ਦੋਗੇ ਲਾਈਟ ਨਹੀਂ।
ਹੁਣ ਤਾਂ ਫਿਰ ਵੀ ਚਲਾਣਾ ਹੈਗਾ।
ਸਾਰੇ ਇੱਕ ਥਾਂ ਹੀ ਪੈ ਜਾਂਦੇ ਹੋਵੋਗੇ।
ਹਾਂ ਹਾਂ,
ਹੂੰ।
ਠੀਕ ਹੈ, ਠੀਕ ਹੈ।
ਲੇਟ ਵੀ ਆ ਗਈ। ਔਰ ਰਸਤਾ ਸੌਂਕੀਆ ਰੱਖਦੇ ਹਰ ਇੱਕ ਚੀਜ਼ ਨੂੰ।
ਚਲੋ ਬਸ ਸੋਹਣਾ ਪੱਖਾ।
ਆ ਬੱਚਾ ਕਿੰਨੇ ਟਾਈਮ ਦਾ?
ਹਾਂਜੀ, ਨਹੀਂ ਵਧੀਆ ਗੱਲ।
ਇਹ ਹੈਗਾ 6 ਮਹੀਨਿਆਂ ਦਾ।
ਅੱਛਾ, ਇਹਦੇ ਮੱਛਰ ਮੁੱਛਰ ਤਾਂ ਨਹੀਂ ਲੜਦਾ ਬਾਰੇ?
ਹਾਂ, ਲੜਦਾ ਬਸ ਮੱਛਰ ਬਸ।
ਲੇਟ ਜਾ, ਜਦੋਂ ਲੇਟ ਵਗ ਜਾਂਦੀ ਫਿਰ ਤਾਂ ਲੜਦਾ ਹੀ ਮੱਛਰ।
ਆ ਗਈ ਲਾਈਟ, ਆ ਗਈ, ਚਲੋ।
ਇੱਕ ਬਸ ਇੱਕ ਬਖਸ਼ੀਸ਼ ਲੱਗ ਗਈ, ਉਹ ਆਦਤ ਪੈ ਗਈ ਬਸ।
ਆ ਗਈ, ਆ ਗਈ ਲਾਈਟ।
ਹਾਂ ਹਾਂ, ਸਹੀ ਗੱਲ।
ਨਹੀਂ, ਮੱਛਰਦਾਨੀ ਲਾ ਲਿਆ ਕਰੋ ਨਾ,
ਹਾਂ, ਮੱਛਰਦਾਨੀ ਪਤਾ ਕੀ, ਅਸੀਂ ਮੱਛਰਦਾਨੀ ਲਾ ਲੈਂਦੇ, ਅਸੀਂ ਮੱਛਰਦਾਨੀ 'ਚ ਵੀ ਨਹੀਂ ਪੈ ਕੇ ਰਾਜੀ।
ਬੱਚੇ ਨੂੰ ਪਾ ਦਿਆ ਕਰੋ।
ਬੱਚੇ ਨੂੰ ਅਸੀਂ ਪੱਖਿਆਂ ਮੂਹਰੇ ਕਰ ਦਿੰਦੇ ਆ ਰਾਤ ਨੂੰ, ਫਿਰ ਧੂੰਆਂ ਧਾਂ ਪਾ ਕੇ।
ਚੁੱਲ੍ਹਾ ਵੀ ਚਲਾ ਲਿਆ। ਚਲੋ
ਹਾਂ, ਚੁੱਲ੍ਹਾ ਵੀ ਚਲਾ ਲਿਆ ਹੁਣ, ਚੁੱਲ੍ਹਾ ਵੀ ਚੱਲੂਗਾ ਹੁਣ।
ਚਲੋ,
ਚਲੋ ਬਸ ਹੁਣ ਤਾਂ ਤੁਹਾਡੀ ਪੈਣ ਦੀ ਤਿਆਰੀ ਆ। ਹਾਂ।
ਹਾਂ, ਪੀਣ ਦੀ ਤਿਆਰੀ। ਆਏ ਉੱਪਰ ਸੋਸ਼ਲ ਮੀਡੀਆ ਬਣਾ।
ਆ ਦੇਖੋ ਮੰਜੇ ਇਹਨਾਂ ਦੇ।
ਬਸ ਧੰਨਵਾਦ, ਧੰਨਵਾਦ, ਬਸ ਬਸ। ਆ ਕਰ ਰਿਹਾ ਆਪਣਾ।
ਉਹ ਬੋਨਾ ਹੀ ਆ ਕੇ ਨੇ।
ਹਾਂ, ਕਣਕ ਛਟਾ ਕੇ ਨੇ ਆਏ ਨੇ।
ਹਾਂ, ਨਹੀਂ ਉਹ ਮੈਂ ਆ ਗੱਡੀ ਹੈ ਤੇਰੀ?
ਹਾਂ, ਨਾ ਆਪਣਾ ਰੇੜਾ ਹੋਏਗਾ ਜਿੱਥੇ ਤੁਸੀਂ ਪਹਿਲਾਂ ਖੜੇ ਸੀ।
ਅੱਛਾ ਅੱਛਾ, ਠੀਕ ਹੈ, ਠੀਕ।
ਕੰਮ ਖੜੇ
ਨਹੀਂ, ਕੁਰਲੀਆਂ ਬਣਾ ਦੀਆਂ ਫਿਰ ਭੇਟਾਂ ਰੱਖ ਲਈਆਂ ਨੇ।
ਹਾਂ।
ਠੀਕ ਹੈ।
ਚਲਿਏ, ਚਲੋ ਜੀ, ਠੀਕ ਹੈ। ਆ ਦੇਖੋ ਜੀ, ਇਹਨਾਂ ਦੇ ਰਹਿਣ ਸਹਿਣ ਤੁਹਾਨੂੰ ਦਿਖਾਇਆ। ਤੇ ਬਾਕੀ ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ, ਲਾਈਕ, ਕਮੈਂਟ, ਸ਼ੇਅਰ ਕਰਿਓ ਤੇ ਕੱਲ ਨੂੰ ਮਿਲਦੇ ਹਾਂ ਕਿਸੇ ਨਵੇਂ ਬਲੌਗ ਨਾਲ। ਧੰਨਵਾਦ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Grewal Punjabi Vlogs ਤੇ ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਹੋਰ ਸੁਣਾਓ ਜੀ, ਕਿਵੇਂ ਹੋ ਸਾਰੇ? ਮੈਂ ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਤੇ ਚਲੋ, ਜਿਹੜਾ ਅੱਜ ਵਾਲਾ ਵਲੌਗ ਹੈ ਨਾ, ਇਹ ਬਹੁਤ ਜ਼ਿਆਦਾ ਇੰਟਰਸਟਿੰਗ ਹੈ। ਮੈਂ ਜ਼ਿਆਦਾ ਟਾਈਮ ਨਾ ਲੈਂਦੀ ਹੋਈ ਤੁਹਾਨੂੰ ਦੱਸਦੀ ਹਾਂ। ਤੇ ਅੱਜ ਆਪਣੇ ਗੇਟ ਦੇ ਵਿੱਚ, ਆਪਣੇ ਗੇਟ ਦੇ ਬਿਲਕੁਲ ਸਾਹਮਣੇ ਹੈ ਨਾ, ਜਿਹੜੇ ਗੱਡੀ ਲਹਾਰ ਨੇ, ਗੱਡੀ ਵਾਲੇ, ਤੇ ਕੱਲ ਪਰਸੋਂ ਦੇ ਉਹ ਆਏ ਹੋਏ ਨੇ। ਤੇ ਚਲੋ ਆਪਾਂ ਚੱਲਦੇ ਹਾਂ ਤੇ ਉਹਨਾਂ ਦਾ ਰਹਿਣ ਸਹਿਣ ਦੇਖਦੇ ਹਾਂ, ਤੇ ਜਰੂਰ ਦੇਖਿਓ ਜੀ ਉਹਨਾਂ ਦਾ ਰਹਿਣ ਸਹਿਣ। ਆਪਣੇ ਘਰਾਂ ਦਾ ਹੈਗਾ ਜਿਹੜਾ, ਉਹ ਤਾਂ ਆਪਾਂ ਰੋਜ਼ ਹੀ ਦੇਖਦੇ ਹਾਂ ਹਨਾ, ਪਿੰਡਾਂ ਦਾ ਜਾਂ ਸ਼ਹਿਰਾਂ ਦਾ, ਬਾਹਰ ਦਾ ਹਨਾ, ਫੋਰਨ ਦਾ, ਵੀ ਆਪਾਂ ਕਿਵੇਂ ਰਹਿੰਦੇ ਆ। ਅੱਜ ਆਪਾਂ ਉਹਨਾਂ ਨੂੰ ਦੇਖਦੇ ਹਾਂ ਵੀ ਉਹ ਕਿਵੇਂ ਰਹਿੰਦੇ ਨੇ। ਬਾਹਰੇ ਆਪਣੇ ਗੇਟ ਦੇ ਵਿੱਚ ਹੈਗਾ ਜਿਹੜਾ ਗੌਰਮੈਂਟ ਸਕੂਲ ਆ, ਉਹਦੇ ਵਿੱਚ ਉਹ ਰਹਿ ਰਹੇ ਨੇ। ਤੇ ਚਲੋ ਜੀ, ਆਪਾਂ ਜਾ ਕੇ ਦੇਖਦੇ ਹਾਂ ਉਹਨਾਂ ਦਾ ਰਹਿਣ ਸਹਿਣ ਕਿਹੋ ਜਿਹਾ, ਤੇ ਤੁਸੀਂ ਬਣੇ ਰਹੋ ਵਲੌਗ ਦੇ ਨਾਲ।